ਜਿਹੜਾ ਦਿਨ ਸਾਡੀ ਜ਼ਿੰਦਗੀ 'ਚ ਇੱਕ ਵਾਰ ਲੰਘ ਗਿਆ, ਦੁਬਾਰਾ ਸਾਨੂੰ ਮੌਕਾ ਨਹੀਂ ਮਿਲਣਾ। ਇਸ ਕਰਕੇ ਸਕਿੰਟ ਸਕਿੰਟ ਕੀਮਤੀ ਹੈ ਸਾਡਾ, ਹਰ ਪਲ ਕੀਮਤੀ ਹੈ। ਜਿਹੜੇ ਸਮੇਂ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਮਾਣਨਾ ਚਾਹੁੰਦੇ ਆ, ਉਸ ਜ਼ਿੰਦਗੀ ਦੇ ਉਸ ਪਲ ਨੂੰ ਗੁਰੂ ਦੇ ਲੇਖੇ ਲਾਉਣ ਦੀ ਕੋਸ਼ਿਸ਼ ਕਰੋ। ਚੰਗਾ ਸੋਚੀਏ, ਚੰਗੇ ਵਿਚਾਰ, ਇੱਕ ਗੱਲ ਦਾ ਖਿਆਲ ਰੱਖਣਾ, ਹਮੇਸ਼ਾ ਪੋਜ਼ੀਟਿਵ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਸਿਆਣੇ ਡਾਕਟਰ ਵੀ ਜਿਹੜੇ ਹੁੰਦੇ ਨੇ, ਤੁਹਾਡੇ ਕੋਈ ਡਾਕਟਰ ਲਾਈਨ ਦਾ, ਮੈਡੀਕਲ ਲਾਈਨ ਦਾ ਵੀਰ ਬੈਠਾ, ਉਹਨੂੰ ਪਤਾ, ਸਿਆਣਾ ਡਾਕਟਰ ਕਹਿੰਦਾ ਤੈਨੂੰ ਮੈਡੀਸਨ ਨਾਲੋਂ ਵੱਧ ਤੂੰ ਖੁਦ ਆਪਣੇ ਆਪ ਨੂੰ ਠੀਕ ਕਰ ਸਕਦਾ। ਮੈਡੀਸਨ ਸਿਰਫ ਵੀਹ ਤੀਹ ਪਰਸੈਂਟ ਕੰਮ ਕਰੇਗੀ, ਬਾਕੀ ਸਾਰਾ ਤੇਰੇ ਅੰਦਰ ਦੀ ਜਿਹੜੀ ਪਾਵਰ ਹੈ ਨਾ, ਉਹਨੇ ਤੈਨੂੰ ਆਪਣੇ ਆਪ ਨੂੰ ਠੀਕ ਕਰਨਾ ਹੈ। ਮੈਂ ਐਸੇ ਐਸੇ ਮਰੀਜ਼ ਵੇਖੇ ਜਿਨ੍ਹਾਂ ਨੂੰ ਕੈਂਸਰ ਸੀ, ਆਖਰੀ ਸਟੇਜ ਤੇ ਸਨ ਉਹ, ਉਹਨਾਂ ਨੇ ਆਪਣੇ ਆਪ ਨੂੰ ਠੀਕ ਕੀਤਾ। ਬੰਦੇ ਦੇ ਕੋਲ ਇੰਨੀ ਵੱਡੀ ਪਾਵਰ ਹੈ। ਕਈ ਪਹਿਲਾਂ ਹੀ ਢਹਿੰਦੀ ਕਲਾ ਚਲੇ ਜਾਂਦੇ ਨੇ, ਬਸ ਹੁਣ ਸਾਨੂੰ ਡਾਕਟਰਾਂ ਜਵਾਬ ਦੇ ਦਿੱਤਾ ਹੈ। ਮੇਰੇ ਇੱਕ ਮਿੱਤਰ ਨੇ, ਉਹਨਾਂ ਦੀ ਮਾਤਾ ਨੂੰ ਬਾਈ ਸਾਲ ਪਹਿਲਾਂ ਬਲੱਡ ਕੈਂਸਰ ਹੋਈ ਸੀ, ਅੱਜ ਵੀ ਉਹ ਮਾਤਾ ਜਿਉਂਦੇ ਨੇ। ਕਿਉਂ? ਉਹਨਾਂ ਨੇ ਆਪਣੇ ਬ੍ਰੇਨ ਤੱਕ ਮੈਸੇਜ ਨਹੀਂ ਜਾਣ ਦਿੱਤਾ ਕਿ ਮੈਂ ਕੈਂਸਰ ਦੀ ਮਰੀਜ਼ ਹਾਂ। ਗੱਲ ਤੇ ਬੰਦੇ ਤੇ ਡਿਪੈਂਡ ਕਰਦਾ ਹੈ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, ਤਿੰਨ ਦਿਨ ਨਹੀਂ ਉੱਠਦੇ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, ਉਹ ਤਿੰਨ ਦਿਨ ਨਹੀਂ ਉੱਠਦੇ। ਜਿਉ ਮੰਦਰ ਕੋ ਥਾਮੈ ਥੰਮਣ, ਬੋਲੋ ਗੁਰੂ ਕੇ ਪਿਆਰਿਓ, ਜਿਉ ਮੰਦਰ ਕੋ ਤਿਉ ਗੁਰ ਕਾ ਸ਼ਬਦ ਮਨੇ ਅਸਥੰਭਨ। ਕਦੀ ਆਪਣੇ ਆਪ ਨੂੰ ਢਹਿੰਦੀ ਕਲਾ ਵਿੱਚ ਨਾ ਲੈ ਕੇ ਜਾਓ। ਤੁਸੀਂ ਇੱਕ YouTube ਤੇ ਬਜ਼ੁਰਗ ਵੇਖਿਆ, ਪਝੱਤਰ ਛਿਹੱਤਰ ਸਾਲ ਉਹਨਾਂ ਦੀ ਏਜ ਹੈ, ਉਹ ਐਕਸਰਸਾਈਜ਼ ਕਰਦੇ ਨੇ, ਉਹ ਟੀਵੀ ਸ਼ੋਅ ਦੇ ਵਿੱਚ ਵੀ ਅਕਸਰ ਆਉਂਦੇ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਈ, ਕਹਿੰਦੇ ਸਾਡੇ ਦਾਦਿਆਂ ਪੜਦਾਦਿਆਂ ਤੋਂ ਸਾਡੀ ਫੈਮਿਲੀ 'ਚ ਸ਼ੂਗਰ ਆ ਰਹੀ ਸੀ, ਡਾਇਬਟੀਜ਼ ਦੇ ਮਰੀਜ਼ ਸੀ ਅਸੀਂ ਸਾਰੇ ਹੀ। ਕਹਿੰਦੇ ਮੈਂ ਪ੍ਰਣ ਕੀਤਾ, ਮੈਨੂੰ ਸਾਰਿਆਂ ਨੇ ਆਖਿਆ ਵੀ ਤੁਹਾਡੇ ਤੇ ਖੂਨ 'ਚ ਆ, ਤੁਹਾਡੇ ਜੀਨਸ ਵਿੱਚ ਹੀ ਇਹ ਆ ਰਹੀ ਹੈ, ਤੁਸੀਂ ਠੀਕ ਨਹੀਂ ਹੋ ਸਕਦੇ। ਕਹਿੰਦੇ ਮੈਂ ਆਪਣੇ ਆਪ ਨਾਲ ਲੜਿਆ ਕਿ ਇਸ ਬਿਮਾਰੀ ਨੂੰ ਅਸੀਂ ਆਪਣੀ ਅਗਲੀ ਪੀੜ੍ਹੀ ਤੱਕ ਨਹੀਂ ਲੈ ਕੇ ਜਾਣਾ। ਕਹਿੰਦੇ ਅੱਜ ਮੈਂ ਐਕਸਰਸਾਈਜ਼ ਕਰਦਾ, ਛਿਹੱਤਰ ਸਾਲ ਦੇ ਬਜ਼ੁਰਗ ਨੇ, ਪੱਚੀ ਤੀਹ ਸਾਲ ਦੇ ਨੌਜਵਾਨਾਂ ਨਾਲੋਂ ਵਧੀਆ ਜਿੰਮ ਲਾਉਂਦੇ ਨੇ ਉਹ। ਉਹਨਾਂ ਦੀ ਉਹਦੇ ਨਾਲ ਦੀਆਂ ਡੰਡ ਬੈਠਕਾਂ ਪੱਚੀ ਤੀਹ ਸਾਲ ਦਾ ਨੌਜਵਾਨ ਨਹੀਂ ਲਾ ਸਕਦਾ। ਕਹਿੰਦੇ ਅੱਜ ਐ ਕਾਨੇ ਵਰਗਾ ਉਹਨਾਂ ਦਾ ਸਰੀਰ ਹੈ, ਪੂਰੀ ਉਹ ਆਪਣਾ ਟਾਈਮ ਲਾਉਂਦੇ ਨੇ। ਕਹਿੰਦੇ ਅੱਜ ਮੈਂ ਸਾਰੀਆਂ ਰਿਪੋਰਟਾਂ ਚੈੱਕ ਕਰਾਈਆਂ ਨੇ, ਸਾਰੇ ਐਕਸ ਸਾਰੀਆਂ ਰਿਪੋਰਟਾਂ ਵਿੱਚ ਬਿਲਕੁਲ ਨਾਰਮਲ ਮੇਰੀ ਸ਼ੂਗਰ ਆਉਂਦੀ ਹੈ, ਖਾਣ ਪੀਣ ਤੇ ਵੀ ਮੇਰਾ ਕੰਟਰੋਲ ਵਧੀਆ ਹੋ ਗਿਆ। ਇਹਦਾ ਮਤਲਬ ਜੇ ਉਹ ਇੱਦਾਂ ਸੋਚਦੇ ਰੱਬ ਨੇ ਸਾਡੀ ਕਿਸਮਤ 'ਚ ਲਿਖਿਆ ਜੀ, ਰੱਬ ਸਾਡੇ ਭਾਗਾਂ 'ਚ ਲਿਖਤਾ ਸੀ, ਕੀ ਕਰੀਏ, ਹਾਂ ਨੂੰ ਥੋੜ੍ਹਾ ਰੱਬ ਨੇ ਠੀਕ ਕਰਨਾ। ਇਹ ਜਿਹੜੇ ਭਾਗ ਕਿਸਮਤ ਵਾ, ਇਹ ਕਾਇਰ ਤੇ ਬੁਜ਼ਦਿਲ ਲੋਕਾਂ ਦੀ ਫਿਲਾਸਫੀ ਹੈ। ਇੱਥੇ ਤਾਂ ਰਿਕਸ਼ਾ ਚਲਾਉਣ ਵਾਲੇ ਦਾ ਬੱਚਾ ਵੀ ਕਈ ਵਾਰੀ ਆਈ ਪੀ ਐਸ ਤੇ I S ਬਣ ਜਾਂਦਾ ਹੈ। ਤਰਨ ਤਾਰਨ ਸਾਡੇ ਉੱਥੇ ਲੋਕਾਂ ਦੇ ਘਰਾਂ 'ਚ ਰੰਗ ਕਰਨ ਵਾਲਾ ਵਿਅਕਤੀ ਸੀ, ਉਹਦਾ ਬੱਚਾ ਜੱਜ ਬਣ ਕੇ ਆਇਆ ਉਸੇ ਹੀ ਸ਼ਹਿਰ ਦੇ ਵਿੱਚ।